ਤੇਈ ਸੌ ਪੰਜਾਹ ਸਾਲ ਪਹਿਲਾਂ ਪੰਜਾਬ ਤੇ ਪਹਿਲਾ ਹਮਲਾ ਹੋਇਆ। ਅਲੈਗਜ਼ੈਂਡਰ, ਜਿਹਨੂੰ ਇੰਡੀਆ ਵਿੱਚ ਸਿਕੰਦਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਸ ਨੇ ਪੂਰੀ ਦੁਨੀਆ ਜਿੱਤਣ ਦਾ ਖੁਆਬ ਦੇਖਿਆ ਸੀ। ਇਹ ਬਾਹਰੋਂ ਕਿਸੇ ਵੱਲੋਂ ਕੀਤੇ ਪਹਿਲੇ ਹਮਲਿਆਂ ਵਿੱਚੋਂ ਗਿਣਿਆ ਜਾਂਦਾ ਹੈ। ਇਤਿਹਾਸ ਵਿੱਚ ਲਿਖਿਆ ਹੈ ਕਿ ਸਿਕੰਦਰ ਕੋਈ ਵੀ ਜੰਗ ਨਹੀਂ ਸੀ ਹਾਰਿਆ। ਇਸ ਲਈ ਇਹ ਲਾਈਨ ਤੁਸੀਂ ਸੁਣੀ ਹੋਵੇਗੀ, ਜੋ ਜੀਤਾ ਵਹੀ ਸਿਕੰਦਰ। ਉਸ ਦਾ ਆਖਰੀ ਵੱਡਾ ਯੁੱਧ ਪੰਜਾਬ ਵਿੱਚ ਹੋਇਆ। ਇਤਿਹਾਸ ਵਿੱਚ ਜਿਸ ਨੂੰ ਪੰਜਾਬ ਦਾ ਪਹਿਲਾ ਰਾਜਾ ਗਿਣਿਆ ਜਾਂਦਾ ਹੈ ਪੋਰਸ ਨਾਲ, ਜਿਸ ਨੂੰ ਪੁਰਸ਼ੋਤਮ ਜਾਂ ਪੂਰੋ ਵੀ ਕਹਿ ਦਿੱਤਾ ਜਾਂਦਾ ਹੈ। ਇੱਕ ਗੱਲ ਦਾ ਹਮੇਸ਼ਾ ਹੀ ਵਿਵਾਦ ਰਿਹਾ ਹੈ ਕਿ ਇਹ ਆਖਰੀ ਯੁੱਧ ਕੌਣ ਜਿੱਤਿਆ ਸੀ। ਇਤਿਹਾਸ ਵਿੱਚ ਤਾਂ ਲਿਖਿਆ ਹੈ ਕਿ ਸਿਕੰਦਰ ਜਿੱਤਿਆ ਸੀ, ਪਰ ਇਸ ਤੇ ਹਮੇਸ਼ਾ ਸਵਾਲ ਚੁੱਕੇ ਜਾਂਦੇ ਨੇ, ਕਿਉਂਕਿ ਇਹ ਸਾਰਾ ਇਤਿਹਾਸ ਗ੍ਰੀਕਸ ਵੱਲੋਂ ਜਾਂ ਰੋਮਨਸ ਵੱਲੋਂ ਲਿਖਿਆ ਗਿਆ ਹੈ, ਤਾਂ ਉਹਨਾਂ ਇਸ ਨੂੰ ਬਦਲ ਕੇ ਲਿਖਿਆ ਹੋ ਸਕਦਾ ਹੈ, ਕਿਉਂਕਿ ਉਹਨਾਂ ਹੀ ਅਲੈਗਜ਼ੈਂਡਰ ਨੂੰ ਦਾ ਗ੍ਰੇਟ ਯਾਨੀ ਕਿ ਮਹਾਨ ਦਾ ਤਗਮਾ ਦਿੱਤਾ ਸੀ, ਤਾਂ ਇਸ ਨੂੰ ਹਾਰ ਦਾ ਉਹ ਨਹੀਂ ਸੀ ਦਿਖਾਉਣਾ ਚਾਹੁੰਦੇ, ਇਸ ਲਈ ਉਹਨਾਂ ਇਤਿਹਾਸ ਨੂੰ ਬਦਲਿਆ ਹੋ ਸਕਦਾ ਹੈ। ਪਰ ਸਿਰਫ ਇਸ ਤਰਕ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿਕੰਦਰ ਹਾਰ ਗਿਆ ਸੀ। ਤਾਂ ਇਸ ਵੀਡੀਓ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਜੰਗ ਪੰਜਾਬ ਵਿੱਚ ਜੇਹਲਮ ਨਦੀ ਉੱਤੇ ਹੋਈ ਸੀ, ਜਿਸ ਨੂੰ ਗ੍ਰੀਕ ਹਾਈਡਸਪਿਸ ਕਹਿੰਦੇ ਨੇ। ਅੱਜ ਇਹ ਪਾਕਿਸਤਾਨ ਵਿੱਚ ਹੈ। ਅਸੀਂ ਮਾਡਰਨ ਦੇਸ਼ਾਂ ਦੇ ਹਿਸਾਬ ਨਾਲ ਦੇਖੀਏ ਤਾਂ ਸਿਕੰਦਰ ਦਾ ਸਾਮਰਾਜ ਬਹੁਤ ਵੱਡਾ ਸੀ। ਨਾਰਥ ਮੈਕੇਡੋਨੀਆ ਤੋਂ ਸ਼ੁਰੂ ਕਰਕੇ ਸਿਕੰਦਰ ਨੇ ਯੂਨਾਨ, ਟਰਕੀ, ਸੀਰੀਆ, ਇਰਾਕ, ਮਿਸਰ ਦਾ ਵੱਡਾ ਹਿੱਸਾ, ਈਰਾਨ, ਤੁਰਕਮੇਨਿਸਤਾਨ, ਅਫਗਾਨਿਸਤਾਨ ਅਤੇ ਪਾਕਿਸਤਾਨ ਦਾ ਵੱਡਾ ਹਿੱਸਾ ਜਿੱਤ ਲਿਆ ਸੀ। ਉਹ ਜੇਹਲਮ ਨਦੀ ਤੱਕ ਪਹੁੰਚ ਗਿਆ ਸੀ। ਉਸ ਨੂੰ ਪਤਾ ਸੀ ਕਿ ਜੇ ਸੱਚਮੁੱਚ ਇੱਕ ਸ਼ਕਤੀਸ਼ਾਲੀ ਸਾਮਰਾਜ ਬਣਾਉਣਾ ਹੈ ਜੋ ਪੂਰੀ ਦੁਨੀਆ ਤੇ ਰਾਜ ਕਰ ਸਕੇ, ਤਾਂ ਭਾਰਤ ਨੂੰ ਉਸ ਦੇ ਅਧੀਨ ਲੈਣਾ ਪੈਣਾ ਸੀ, ਕਿਉਂਕਿ ਉਸ ਸਮੇਂ ਗਲੋਬਲ ਜੀ ਡੀ ਪੀ ਦਾ ਲਗਭਗ ਤੀਹ ਪਰਸੈਂਟ ਭਾਰਤ ਕੋਲ ਸੀ। ਸਿਕੰਦਰ ਨੇ ਜਿਹੜੇ ਸਾਮਰਾਜ ਜਿੱਤੇ ਸਨ, ਉਹ ਭਾਰਤ ਦੇ ਸਾਹਮਣੇ ਛੋਟੇ ਸੀ। ਤਿੰਨ ਸੌ ਸਤਾਈ ਈਸਵੀ ਪੂਰਵ ਵਿੱਚ ਸਿਕੰਦਰ ਮਾਡਰਨ ਭਾਰਤ ਦੀ ਸਰਹੱਦ ਦੇ ਬਹੁਤ ਨੇੜੇ ਪਹੁੰਚ ਗਿਆ। ਅਜਿਹਾ ਨਹੀਂ ਸੀ ਕਿ ਸਿਕੰਦਰ ਜਿਵੇਂ ਹੀ ਭਾਰਤ ਦੇ ਨੇੜੇ ਆਇਆ, ਉਸ ਦੀ ਪਹਿਲੀ ਜੰਗ ਪੋਰਸ ਨਾਲ ਹੋਈ। ਇਸ ਤੋਂ ਪਹਿਲਾਂ ਸਿਕੰਦਰ ਨੇ ਤਕਸ਼ੀਲਾ ਤੇ ਕਬਜ਼ਾ ਕਰ ਲਿਆ ਸੀ। ਤਕਸ਼ੀਲਾ ਦੇ ਸ਼ਾਸਕ ਨੇ ਸਿਕੰਦਰ ਦੀ ਵਿਸ਼ਾਲ ਸੈਨਾ ਦੇਖੀ। ਉਸਨੇ ਦੇਖਿਆ ਕਿ ਇੱਕ ਬੰਦਾ ਯੂਰਪ ਤੋਂ ਪਰਸ਼ੀਆ ਅਤੇ ਰਸਤੇ ਵਿੱਚ ਕਈ ਸਾਮਰਾਜ ਜਿੱਤ ਕੇ ਭਾਰਤ ਪਹੁੰਚਿਆ ਹੈ, ਤਾਂ ਉਸਨੇ ਫੈਸਲਾ ਕੀਤਾ ਕਿ ਲੜਨ ਦਾ ਕੋਈ ਫਾਇਦਾ ਨਹੀਂ, ਸਮਰਪਣ ਕਰ ਦੇਣਾ ਹੀ ਬਿਹਤਰ ਹੈ। ਤਕਸ਼ੀਲਾ ਸਿਕੰਦਰ ਦੇ ਅਧੀਨ ਆ ਗਿਆ ਸੀ। ਸਿਕੰਦਰ ਅੱਗੇ ਵਧਿਆ ਅਤੇ ਹੁਣ ਉਸ ਦੇ ਸਾਹਮਣੇ ਪੋਰਸ ਸੀ। ਪੋਰਸ ਦਾ ਇੱਕ ਵੱਡਾ ਸਾਮਰਾਜ ਸੀ ਜੋ ਮਾਡਰਨ ਪਾਕਿਸਤਾਨ ਅਤੇ ਭਾਰਤ ਦੇ ਪੰਜਾਬ ਵਿੱਚ ਫੈਲਿਆ ਹੋਇਆ ਸੀ। ਸਿਕੰਦਰ ਵੱਲੋਂ ਪੋਰਸ ਨੂੰ ਪ੍ਰਸਤਾਵ ਆਇਆ ਕਿ ਤਕਸ਼ੀਲਾ ਵਾਂਗ ਸਮਰਪਣ ਕਰ ਦਿਓ ਅਤੇ ਮੇਰੇ ਸਾਮਰਾਜ ਦੇ ਅਧੀਨ ਆ ਜਾਓ। ਪੋਰਸ ਨੇ ਸਿੱਧੇ ਸਿਕੰਦਰ ਨੂੰ ਕਿਹਾ ਕਿ ਮੈਂ ਆਪਣਾ ਸਾਮਰਾਜ ਨਹੀਂ ਦੇਵਾਂਗਾ। ਪੋਰਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਸਿਕੰਦਰ ਉਸ ਦੇ ਸਾਮਰਾਜ ਤੇ ਕਬਜ਼ਾ ਨਹੀਂ ਕਰ ਸਕਦਾ ਜਦੋਂ ਤੱਕ ਉਹ ਜੇਹਲਮ ਨਦੀ, ਜਿਸ ਨੂੰ ਹਾਈਡਸਪੇਸ ਕਿਹਾ ਜਾਂਦਾ ਹੈ, ਉਸ ਨੂੰ ਪਾਰ ਨਹੀਂ ਕਰ ਲੈਂਦਾ। ਸਥਿਤੀ ਬਹੁਤ ਦਿਲਚਸਪ ਸੀ। ਇੱਕ ਪਾਸੇ ਪੋਰਸ ਦੀ ਸੈਨਾ, ਦੂਜੇ ਪਾਸੇ ਸਿਕੰਦਰ ਦੀ ਸੈਨਾ ਅਤੇ ਵਿਚਕਾਰ ਵਹਿੰਦੀ ਸੀ ਨਦੀ। ਸਵਾਲ ਇਹ ਸੀ ਕਿ ਨਦੀ ਪਾਰ ਕਰਕੇ ਪਹਿਲਾ ਜੋਖਮ ਕੌਣ ਲਵੇਗਾ ਅਤੇ ਪਹਿਲਾ ਹਮਲਾ ਕੌਣ ਕਰੇਗਾ। ਪੋਰਸ ਜਲਦੀ ਵਿੱਚ ਨਹੀਂ ਸੀ। ਉਸਨੇ ਆਰਾਮ ਨਾਲ ਆਪਣਾ ਕੈਂਪ ਲਾਇਆ, ਸ਼ਾਂਤੀ ਨਾਲ ਸਿਕੰਦਰ ਦੀ ਉਡੀਕ ਕਰਨ ਲੱਗਾ।
ਤਾਂ ਜੋ ਸਿਕੰਦਰ ਹਮਲਾ ਕਰੇ ਜਾਂ ਵਾਪਸ ਚਲਾ ਜਾਵੇ। ਸਿਕੰਦਰ ਦੀ ਸੈਨਾ ਦਾ ਆਕਾਰ ਵੱਡਾ ਸੀ। ਸਿਕੰਦਰ ਦੀ ਸੈਨਾ ਵਿੱਚ ਪੰਤਾਲੀ ਹਜ਼ਾਰ ਸਿਪਾਹੀ ਦੱਸੇ ਗਏ ਸਨ, ਜਿਸ ਵਿੱਚ ਘੋੜਸਵਾਰ ਅਤੇ ਪੈਦਲ ਸੈਨਿਕ ਸਨ। ਪੋਰਸ ਦੀ ਸੈਨਾ ਲਗਭਗ ਤੀਹ ਹਜ਼ਾਰ ਦੇ ਆਸ-ਪਾਸ ਸੀ। ਹਾਲਾਂਕਿ ਪੋਰਸ ਕੋਲ ਇੱਕ ਮਹੱਤਵਪੂਰਨ ਪੱਤਾ ਸੀ, ਜੰਗੀ ਹਾਥੀ। ਸਿਕੰਦਰ ਨੇ ਅਜੇ ਤੱਕ ਜੰਗੀ ਹਾਥੀਆਂ ਦੇ ਵਿਰੁੱਧ ਕੋਈ ਵੀ ਜੰਗ ਨਹੀਂ ਸੀ ਲੜੀ। ਪੋਰਸ ਕੋਲ ਲਗਭਗ ਇੱਕ ਸੌ ਤੀਹ ਤੋਂ ਵੱਧ ਜੰਗੀ ਹਾਥੀ ਸੀ। ਜੇ ਤੁਸੀਂ ਜੰਗੀ ਹਾਥੀ ਨੂੰ ਨਦੀ ਪਾਰ ਕਰਵਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਇਹ ਬਹੁਤ ਹੀ ਮੁਸ਼ਕਲ ਸੀ। ਇਸ ਲਈ ਪੋਰਸ ਨੇ ਨਦੀ ਦੇ ਇੱਕ ਬੰਨੇ ਆਪਣਾ ਡੇਰਾ ਲਾਇਆ ਤੇ ਸਿਕੰਦਰ ਨੂੰ ਚੁਣੌਤੀ ਦਿੱਤੀ ਕਿ ਜੇ ਤੁਸੀਂ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਹੋ ਤੇ ਆਓ ਪਹਿਲਾਂ ਹਮਲਾ ਕਰੋ। ਸਿਕੰਦਰ, ਜੋ ਮਿਲਟਰੀ ਰਣਨੀਤੀਆਂ ਵਿੱਚ ਜੀਨੀਅਸ ਸੀ, ਉਸਨੇ ਆਪਣੀ ਸੈਨਾ ਨੂੰ ਦੋ ਹਿੱਸਿਆਂ ਵਿੱਚ ਵੰਡਣ ਦਾ ਫੈਸਲਾ ਕੀਤਾ। ਅੱਧੀ ਸੈਨਾ ਸਿਕੰਦਰ ਨਾਲ ਜਾਵੇਗੀ ਅਤੇ ਪੋਰਸ ਦੀ ਸੈਨਾ ਤੋਂ ਕਾਫੀ ਦੂਰ ਜੇਹਲਮ ਨਦੀ ਪਾਰ ਕਰਨ ਦੀ ਕੋਸ਼ਿਸ਼ ਕਰੇਗੀ। ਨਦੀ ਪਾਰ ਕਰਕੇ ਪੋਰਸ ਤੇ ਦੋ ਵੱਖੋ ਵੱਖਰੇ ਮੋਰਚਿਆਂ ਨਾਲ ਹਮਲਾ ਕੀਤਾ ਜਾਵੇਗਾ। ਇੱਕ ਪਾਸੇ ਸਿਕੰਦਰ ਹਮਲਾ ਕਰੇਗਾ ਤੇ ਦੂਜੇ ਪਾਸੇ ਸਿਕੰਦਰ ਦਾ ਜਨਰਲ ਕੇਟਰਸ ਹਮਲਾ ਕਰੇਗਾ। ਪੋਰਸ ਨੂੰ ਕੁਝ ਅੰਦਾਜ਼ਾ ਸੀ ਕਿ ਸਿਕੰਦਰ ਦੋ ਮੋਰਚਿਆਂ ਤੋਂ ਹਮਲਾ ਕਰਨ ਵਾਲਾ ਹੈ। ਪੋਰਸ ਨੇ ਆਪਣੇ ਪੁੱਤਰ ਨੂੰ ਸਿਕੰਦਰ ਨਾਲ ਲੜਨ ਲਈ ਭੇਜਿਆ, ਪਰ ਪੋਰਸ ਦਾ ਪੁੱਤਰ ਮਾਰਿਆ ਗਿਆ। ਸਿਕੰਦਰ ਤੇਜ਼ੀ ਨਾਲ ਆਪਣੀ ਸੈਨਾ ਨਾਲ ਆਇਆ ਅਤੇ ਨਾਲ ਹੀ ਸਿਕੰਦਰ ਦੇ ਜਨਰਲ ਨੇ ਵੀ ਨਦੀ ਪਾਰ ਕਰਨੀ ਸ਼ੁਰੂ ਕਰ ਦਿੱਤੀ। ਪੋਰਸ ਤੇ ਵੱਡਾ ਦੋ ਮੋਰਚਿਆਂ ਵਾਲਾ ਹਮਲਾ ਹੋਣ ਵਾਲਾ ਸੀ, ਪਰ ਪੋਰਸ ਅਡੋਲ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੀ ਸੈਨਾ ਵਿੱਚ ਜੰਗੀ ਹਾਥੀ ਸਨ। ਜਦੋਂ ਤੱਕ ਜੰਗੀ ਹਾਥੀ ਪੋਰਸ ਕੋਲ ਸਨ, ਸਿਕੰਦਰ ਉਸ ਨੂੰ ਆਸਾਨੀ ਨਾਲ ਨਹੀਂ ਹਰਾ ਸਕਦਾ। ਪਰ ਸਿਕੰਦਰ ਕੋਲ ਵੀ ਇੱਕ ਤੁਰਪ ਦਾ ਪੱਤਾ ਸੀ, ਮੈਸੇਡੋਨੀਅਨ ਫਾਲੈਕਸ। ਇਹ ਇੱਕ ਅਜਿਹੀ ਫਾਰਮੇਸ਼ਨ ਸੀ ਜਿਸ ਨਾਲ ਸਿਕੰਦਰ ਦੇ ਸਿਪਾਹੀ ਇੱਕ ਦੂਜੇ ਨੂੰ ਸਹਾਰਾ ਦਿੰਦੇ ਹੋਏ ਇਸ ਤਰ੍ਹਾਂ ਖੜ੍ਹੇ ਹੁੰਦੇ ਸਨ ਕਿ ਦੁਸ਼ਮਣ ਉਹਨਾਂ ਨੂੰ ਜ਼ਿਆਦਾ ਨੁਕਸਾਨ ਨਾ ਪਹੁੰਚਾ ਸਕਣ ਤੇ ਉਹਨਾਂ ਦੀ ਸ਼ਕਤੀ ਕਾਫੀ ਵੱਧ ਜਾਂਦੀ ਸੀ। ਸਿਕੰਦਰ ਨੇ ਇਸ ਫਾਰਮੇਸ਼ਨ ਨਾਲ ਕਈ ਸਾਮਰਾਜ ਪਹਿਲਾਂ ਹੀ ਜਿੱਤੇ ਹੋਏ ਸੀ। ਸਿਕੰਦਰ ਦਾ ਵਿਚਾਰ ਸੀ ਕਿ ਇਸ ਫਾਰਮੇਸ਼ਨ ਨੂੰ ਜੰਗੀ ਹਾਥੀਆਂ ਦੇ ਵਿਰੁੱਧ ਵਰਤਿਆ ਜਾ ਸਕਦਾ ਹੈ। ਹੁਣ ਸਵਾਲ ਇਹ ਹੈ ਕਿ ਅੰਤ ਵਿੱਚ ਹੋਇਆ ਕੀ? ਇੱਕ ਪਾਸੇ ਭਾਰਤ ਦੇ ਜੰਗੀ ਹਾਥੀ, ਦੂਜੇ ਪਾਸੇ ਸਿਕੰਦਰ ਦੇ ਮੈਸੇਡੋਨੀਅਨ ਫਾਲੈਕਸ ਵਾਲੇ ਸਿਪਾਹੀ, ਜਿੱਤਿਆ ਕੌਣ? ਇੱਥੇ ਹੀ ਵੱਡਾ ਸਵਾਲ ਆਉਂਦਾ ਹੈ, ਕਿਉਂਕਿ ਇਹ ਜੰਗ ਦਾ ਇੱਕ ਵੱਡਾ ਮੋੜ ਸੀ। ਇੱਕ ਧੜਾ ਕਹਿੰਦਾ ਹੈ ਕਿ ਸਿਕੰਦਰ ਦੇ ਸਿਪਾਹੀ ਇੰਨੇ ਸ਼ਕਤੀਸ਼ਾਲੀ ਸੀ ਕਿ ਉਹਨਾਂ ਨੇ ਜੰਗੀ ਹਾਥੀਆਂ ਨੂੰ ਵੀ ਹਰਾ ਦਿੱਤਾ ਅਤੇ ਸਿਕੰਦਰ ਨੇ ਪੋਰਸ ਦੀ ਸੈਨਾ ਨੂੰ ਕੁਚਲ ਕੇ ਪੋਰਸ ਨੂੰ ਗ੍ਰਿਫਤਾਰ ਕਰ ਲਿਆ। ਜਦ ਸਿਕੰਦਰ ਨੇ ਪੋਰਸ ਨੂੰ ਪੁੱਛਿਆ, ਤੇਰੇ ਨਾਲ ਕੀ ਵਿਵਹਾਰ ਕੀਤਾ ਜਾਵੇ, ਤਾਂ ਪੋਰਸ ਨੇ ਜਵਾਬ ਦਿੱਤਾ, ਜਿਵੇਂ ਇੱਕ ਰਾਜੇ ਨਾਲ ਕੀਤਾ ਜਾਂਦਾ ਹੈ। ਸਿਕੰਦਰ ਪੋਰਸ ਦੀ ਬਹਾਦਰੀ ਤੋਂ ਖੁਸ਼ ਸੀ ਤੇ ਉਸਨੇ ਪੋਰਸ ਨੂੰ ਉਸ ਦਾ ਰਾਜ ਵਾਪਸ ਕਰ ਦਿੱਤਾ। ਪਰ ਇੱਥੇ ਹੀ ਬਹੁਤ ਸਵਾਲ ਉੱਠਦੇ ਨੇ। ਜੰਗ ਖਤਮ ਹੋਣ ਤੋਂ ਬਾਅਦ ਸਿਕੰਦਰ ਮਾਡਰਨ ਭਾਰਤ ਦੀ ਸਰਹੱਦ ਦੇ ਨੇੜੇ-ਤੇੜੇ ਤੋਂ ਵਾਪਸ ਚਲਾ ਗਿਆ ਸੀ ਤੇ ਕੁਝ ਸਾਲਾਂ ਬਾਅਦ ਉਸ ਦੀ ਮੌਤ ਹੋ ਗਈ। ਜੋ ਸਿਕੰਦਰ ਪੂਰੀ ਦੁਨੀਆ ਜਿੱਤਣ ਨਿਕਲਿਆ ਸੀ, ਉਹ ਇੰਨੇ ਜ਼ਰੂਰੀ ਦੇਸ਼ ਨੂੰ ਜਿੱਤ ਕੇ ਵਾਪਸ ਕਿੱਦਾਂ ਕਰ ਸਕਦਾ ਹੈ? ਇੱਕ ਇਤਿਹਾਸਕ ਤੱਥ ਦੇ ਮੁਤਾਬਕ ਸਿਕੰਦਰ ਦਾ ਘੋੜਾ ਬੁਸ਼ੇਫਾਲਸ ਉਸ ਨਾਲ ਤੇਰਾਂ ਸਾਲ ਦੀ ਉਮਰ ਤੋਂ ਸੀ, ਜੋ ਇਸ ਜੰਗ ਵਿੱਚ ਮਾਰਿਆ ਗਿਆ ਸੀ।
ਉਸ ਘੋੜੇ ਨੂੰ ਉਹ ਬਹੁਤ ਪਿਆਰ ਕਰਦਾ ਸੀ, ਉਸ ਨੂੰ ਆਪਣੇ ਭਰਾਵਾਂ ਵਰਗਾ ਮੰਨਦਾ ਸੀ। ਫਿਰ ਜਿਸ ਜੰਗ ਵਿੱਚ ਸਿਕੰਦਰ ਦਾ ਘੋੜਾ ਮਾਰਿਆ ਗਿਆ, ਉਸ ਜੰਗ ਵਿੱਚ ਜਿੱਤੇ ਹੋਏ ਰਾਜ ਨੂੰ ਉਹ ਵਾਪਸ ਕਿਉਂ ਕਰੇਗਾ? ਕਿਉਂਕਿ ਇਸ ਤੋਂ ਪਹਿਲਾਂ ਇੰਨੇ ਜ਼ਿਆਦਾ ਜਿੱਤੇ ਹੋਏ ਰਾਜਾਂ ਵਿੱਚੋਂ ਉਸ ਨੇ ਕੋਈ ਵੀ ਕਦੇ ਵੀ ਵਾਪਸ ਨਹੀਂ ਸੀ ਕੀਤਾ। ਕੀ ਉਸ ਨੂੰ ਪਹਿਲਾਂ ਬਹਾਦਰ ਰਾਜੇ ਨਹੀਂ ਮਿਲੇ ਸੀ? ਇਸ ਤੋਂ ਬਾਅਦ ਜੋ ਦੂਜਾ ਤਰਕ ਹੈ, ਉਹ ਇਹ ਹੈ ਕਿ ਜੰਗ ਦੇ ਵਰਣਨ ਅਤੇ ਇਤਿਹਾਸਕ ਰਿਕਾਰਡ ਸਿਰਫ ਯੂਨਾਨੀ ਅਤੇ ਰੋਮਨ ਸਨ। ਭਾਰਤੀ ਇਤਿਹਾਸਕਾਰਾਂ ਨੇ ਇਸ ਬਾਰੇ ਕੁਝ ਵੀ ਕਦੇ ਵੀ ਨਹੀਂ ਲਿਖਿਆ। ਉਹਨਾਂ ਨੇ ਇਸ ਜੰਗ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ। ਇਹ ਵੀ ਇੱਕ ਵੱਡਾ ਸਵਾਲ ਹੈ, ਜੇ ਸਿਕੰਦਰ ਇਸ ਜੰਗ ਤੋਂ ਬਾਅਦ ਜੇਤੂ ਬਣ ਗਿਆ ਸੀ ਤੇ ਹੋਰ ਸਾਮਰਾਜ ਇਹ ਸੋਚ ਰਹੇ ਸਨ ਕਿ ਸਿਕੰਦਰ ਹੁਣ ਉਹਨਾਂ ਤੇ ਹਮਲਾ ਕਰੇਗਾ, ਤਾਂ ਉਹਨਾਂ ਨੇ ਇਸ ਜੰਗ ਬਾਰੇ ਕਦੇ ਕਿਉਂ ਨਹੀਂ ਕੁਝ ਲਿਖਿਆ? ਜੇ ਅਸੀਂ ਯੂਨਾਨੀ ਸਰੋਤਾਂ ਨੂੰ ਦੇਖੀਏ ਤਾਂ ਇੱਕ ਮਸ਼ਹੂਰ ਯੂਨਾਨੀ ਦਾਰਸ਼ਨਿਕ ਅਤੇ ਇਤਿਹਾਸਕਾਰ ਪਲੂਟਾਰਕ, ਉਹ ਸਪਸ਼ਟ ਲਿਖਦਾ ਹੈ ਕਿ ਸਿਕੰਦਰ ਦੀ ਸੈਨਾ ਨੇ ਪੋਰਸ ਦੀ ਸੈਨਾ ਨੂੰ ਹਰਾਇਆ, ਤਾਂ ਸਿਕੰਦਰ ਨੂੰ ਪਤਾ ਸੀ ਕਿ ਅੱਗੇ ਨੰਦ ਸਾਮਰਾਜ ਸ਼ੁਰੂ ਹੋਵੇਗਾ। ਨੰਦ ਸਾਮਰਾਜ ਕੋਲ ਬਹੁਤ ਹੀ ਸਿਪਾਹੀ, ਬਹੁਤ ਜ਼ਿਆਦਾ ਘੋੜਸਵਾਰ ਤੇ ਜੰਗੀ ਹਾਥੀਆਂ ਦੀ ਸੈਨਾ ਸੀ, ਪਰ ਸਿਕੰਦਰ ਦੀ ਸੈਨਾ ਥੱਕ ਚੁੱਕੀ ਸੀ। ਉਹਨਾਂ ਨੂੰ ਪਤਾ ਸੀ ਕਿ ਨੰਦ ਸਾਮਰਾਜ ਕੋਲ ਬਹੁਤ ਸ਼ਕਤੀਸ਼ਾਲੀ ਸੈਨਾ ਹੈ। ਇਸ ਸਮੇਂ ਸਿਕੰਦਰ ਦੀ ਸੈਨਾ ਨੇ ਉਸ ਨੂੰ ਮਜਬੂਰ ਕਰ ਦਿੱਤਾ ਕਿ ਹੁਣ ਵਾਪਸ ਚੱਲੀਏ। ਤਾਂ ਕਿਹਾ ਜਾਂਦਾ ਹੈ ਸਿਕੰਦਰ ਬਿਆਸ ਨਦੀ ਤੋਂ ਪਹਿਲਾਂ ਹੀ ਵਾਪਸ ਮੁੜ ਗਿਆ ਸੀ। ਇਸ ਤੋਂ ਬਾਅਦ ਗ੍ਰੀਕ ਹਿਸਟੋਰੀਅਨ ਕਹਿੰਦੇ ਨੇ ਕਿ ਸਿਕੰਦਰ ਨੇ ਵਾਪਸ ਆ ਕੇ ਕੁਝ ਸਾਲਾਂ ਬਾਅਦ ਸਿੱਕੇ ਬਣਵਾਏ ਸੀ। ਉਹ ਸਿੱਕਿਆਂ ਦੀ ਗੱਲ ਕਰਦੇ ਹਨ ਅਤੇ ਕਹਿੰਦੇ ਸਨ ਇਹਨਾਂ ਸਿੱਕਿਆਂ ਉੱਤੇ ਸਿਕੰਦਰ ਨੇ ਆਪਣੀ ਫੋਟੋ ਤੇ ਪੋਰਸ ਦੀ ਫੋਟੋ ਲਗਵਾਈ ਸੀ। ਪੋਰਸ ਇੱਕ ਹਾਥੀ ਤੇ ਬੈਠਾ ਸੀ, ਜੋ ਅਸਲ ਵਿੱਚ ਹੋਇਆ ਸੀ। ਤਾਂ ਲੋਕ ਕਹਿੰਦੇ ਨੇ ਇਹ ਸਿੱਕੇ ਗਵਾਹ ਨੇ ਉਸ ਚੀਜ਼ ਦਾ ਕਿ ਪੋਰਸ ਹਾਰ ਗਿਆ ਸੀ, ਪਰ ਅਸਲੀਅਤ ਵਿੱਚ ਇਹਨਾਂ ਸਿੱਕਿਆਂ ਉੱਤੇ ਕਿਤੇ ਵੀ ਨਹੀਂ ਲਿਖਿਆ ਕਿ ਸਿਕੰਦਰ ਨੇ ਪੋਰਸ ਨੂੰ ਹਰਾਇਆ ਸੀ। ਅੰਤ ਵਿੱਚ ਜੋ ਲੋਕ ਕਹਿੰਦੇ ਹਨ ਕਿ ਸਿਕੰਦਰ ਅਸਲ ਵਿੱਚ ਪੋਰਸ ਦੇ ਵਿਰੁੱਧ ਜਿੱਤਿਆ ਸੀ, ਉਹ ਇੱਕ ਮਹੱਤਵਪੂਰਨ ਤੱਥ ਪੇਸ਼ ਕਰਦੇ ਨੇ, ਕਿਉਂਕਿ ਪੰਜਾਬ ਦੇ ਕੁਝ ਰਾਜਾਂ ਉੱਤੇ ਗ੍ਰੀਕ ਰਾਜਿਆਂ ਦਾ ਰਾਜ ਸੀ, ਜੋ ਸਿਕੰਦਰ ਦੇ ਵਾਪਸ ਜਾਣ ਤੋਂ ਬਾਅਦ ਵੀ ਸੀ। ਤੁਸੀਂ ਚੰਦਰਗੁਪਤ ਮੌਰਿਆ ਬਾਰੇ ਸੁਣਿਆ ਹੋਵੇਗਾ। ਚੰਦਰਗੁਪਤ ਮੌਰਿਆ ਨੇ ਨੰਦ ਵੰਸ਼ ਨੂੰ ਖਤਮ ਕਰਕੇ ਅਤੇ ਆਚਾਰਿਆ ਚਾਣਕਿਆ ਦੀ ਅਗਵਾਈ ਵਿੱਚ ਇੰਡੋ ਗ੍ਰੀਕ ਸਾਮਰਾਜ ਤੇ ਵੱਡਾ ਹਮਲਾ ਕੀਤਾ ਸੀ। ਉਸ ਸਮੇਂ ਇੰਡੋ ਗ੍ਰੀਕ ਸਾਮਰਾਜ ਦੇ ਰਾਜਾ ਸੈਲੂਕਸ ਨੂੰ ਹਰਾ ਕੇ ਉਸ ਦੀ ਧੀ ਨਾਲ ਵਿਆਹ ਵੀ ਕੀਤਾ ਸੀ। ਇਹ ਇੱਕ ਇਤਿਹਾਸਕ ਤੱਥ ਹੈ। ਇਹ ਗ੍ਰੀਕ ਜਿਨ੍ਹਾਂ ਨੂੰ ਚੰਦਰਗੁਪਤ ਨੇ ਹਰਾਇਆ ਸੀ, ਅਲੈਗਜ਼ੈਂਡਰ ਦੇ ਇਸ ਖੇਤਰ ਤੇ ਕਬਜ਼ੇ ਤੋਂ ਬਾਅਦ ਹੀ ਇੱਥੇ ਵਸ ਗਏ ਸੀ। ਇਸ ਸਾਮਰਾਜ ਨੂੰ ਬਾਅਦ ਵਿੱਚ ਚੰਦਰਗੁਪਤ ਮੌਰਿਆ ਨੇ ਹਰਾਇਆ। ਤਾਂ ਉਹਨਾਂ ਦਾ ਕਹਿਣਾ ਹੈ ਜੇ ਸਿਕੰਦਰ ਹਾਰ ਗਿਆ ਸੀ ਤਾਂ ਇਹ ਗ੍ਰੀਕ ਰਾਜੇ ਪੰਜਾਬ ਉੱਤੇ ਰਾਜ ਕਿਵੇਂ ਕਰ ਰਹੇ ਸੀ? ਪਰ ਅੱਜ ਵੀ ਭਾਰਤ ਵਿੱਚ ਬਹੁਤ ਲੋਕ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰਦੇ ਸਨ ਕਿ ਪੋਰਸ ਕਦੇ ਹਾਰਿਆ ਸੀ। ਜੇ ਅਸੀਂ ਪੂਰੀ ਤਰ੍ਹਾਂ ਅਕੈਡਮਿਕ ਦ੍ਰਿਸ਼ਟੀਕੋਣ ਨਾਲ ਦੇਖੀਏ ਤਾਂ ਉਸ ਵਿੱਚ ਹਮੇਸ਼ਾ ਇਹੀ ਲਿਖਿਆ ਮਿਲਦਾ ਹੈ ਕਿ ਪੋਰਸ ਦੀ ਹਾਰ ਹੋਈ ਸੀ, ਪਰ ਕਦੇ ਵੀ ਇਹ ਸੌ ਪਰਸੈਂਟ ਗਰੰਟੀ ਨਾਲ ਨਹੀਂ ਕਿਹਾ ਜਾ ਸਕਦਾ ਕਿ ਉਸ ਜੰਗ ਦਾ ਨਤੀਜਾ ਕੀ ਸੀ। ਪਰ ਇੱਕ ਗੱਲ ਹਮੇਸ਼ਾ ਹੀ ਪੱਕੀ ਸੀ ਕਿ ਪੋਰਸ ਦੀ ਜੰਗ ਨੇ ਸਿਕੰਦਰ ਦਾ ਇੰਨਾ ਨੁਕਸਾਨ ਕਰਤਾ ਸੀ ਕਿ ਸਿਕੰਦਰ ਅੱਗੇ ਭਾਰਤ ਤੇ ਹਮਲਾ ਕਰਨ ਦੀ ਬਜਾਏ ਵਾਪਸ ਮੁੜ ਗਿਆ ਸੀ। ਅੰਤ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਹਿਸਾਬ ਨਾਲ ਇਹ ਜੰਗ ਦਾ ਨਤੀਜਾ ਕੀ ਸੀ? ਧੰਨਵਾਦ।